ਕੱਲ ਵਿਲੇਜ ਦੇ ਫਸਟ ਕਮੇਟੀਆਂ ਦੇ ਮੈਂਬਰਾਂ ਨੂੰ ਦੁਬਾਰਾ ਜਿਹੜੀ ਓਥ ਸੌਂਚਾਈ ਗਈ ਪੰਜਾਬ ਵਿੱਚੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਪਿਛਲੇ ਸਾਲ 1 ਮਾਰਚ ਨੂੰ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਸਰਕਾਰ ਨੇ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦਾ ਐਲਾਨ ਲਿਆ ਸੀਗਾ। ਉਹ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਜਿਹੜੇ ਬਹੁਤ ਹੀ ਚੰਗੇ ਰਿਜ਼ਲਟ ਜਿਹੜੇ ਪੰਜਾਬ ਦੇ ਵਿੱਚ ਆਏ। ਜੁੱਧ ਨਸ਼ਿਆਂ ਦੇ ਵਿਰੋਧ ਦੇ ਵਿੱਚ ਜਿੱਥੇ بڑے بڑے ਵੱਡੇ ਸਮਗਲਾਂ ਨੂੰ ਫੜ ਕੇ ਜੇਲਾਂ ਚ ਸੁਟਿਆ ਗਿਆ। ਸਮਗਲਾਂ ਦੇ ਘਟ ਆਏਗੇ ਪੱਛੇ ਦਰਜ ਕੀਤੇ ਗਏ ਉੱਥੇ ਲੋਕਾਂ ਨੂੰ ਜਾਗਰਿਤ ਕਰਨ ਵਾਸਤੇ ਪੰਜਾਬ ਦੇ ਹਜ਼ਾਰਾਂ ਪਿੰਡਾਂ ਦੇ ਵਿੱਚ ਧਵਾਗ ਦੇ ਬਲੋਡ ਨਸ਼ੇ ਦੇ ਵਿਰੁੱਧ ਜਤਰਾ ਕੀਤੀਆਂ ਗਈਆਂ ਔਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹਰ ਪਿੰਡ ਦੇ ਵਿੱਚ ਪੰਜਾਬ ਦੇ ਹਰ ਪਿੰਡ ਤੇ ਪੰਜਾਬ ਦੇ ਹਰ ਸ਼ਹਿਰ ਦੀ ਹਰ ਵਾਰ ਦੇ ਵਿੱਚ 10-10 ਮੈਂਬਰੀ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਜਿਨ੍ਹਾਂ ਨੇ ਨਸ਼ਿਆਂ ਦੀ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕਤ ਵੀ ਕੀਤਾ ਉਹਦੇ ਇਸ ਲੜਾਈ ਦੇ ਵਿੱਚ ਪੰਜਾਬ ਪੁਲਿਸ ਔਰ ਜ਼ਿਲ੍ਹਾ ਪ੍ਰਸ਼ਾਸਨ ਕਿਉਂਕਿ ਲੜਾਈ ਨਾਕਲੀ ਪੰਜਾਬ ਪੁਲਿਸ ਲੜ ਸਕਦੀ ਆ ਨਾਕੱਲਾ ਪ੍ਰਸ਼ਾਸਨ ਲੜ ਸਕਦਾ ਨਾਕੱਲੇ ਲੋਕ ਲੜ ਸਕਦੇ ਆ ਤਿੰਨ ਧਿਰਾਂ ਦੀ ਲੜਾਈ ਤੇ ਤਿੰਨ ਧਿਰਾਂ ਇਸ ਲੜਾਈ ਦੇ ਵਿੱਚ ਸਿਗਿਆ ਜਿਹਦੇ ਚ ਸਭ ਤੋਂ ਅਹਿਮ ਰੋਲ ਵਿਲੇਜ ডিফেন্স ਕਮੇਟੀਆਂ ਨੇ ਨਿਭਾਇਆ ਔਰ ਵਿਲੇਜ ডিফেন্স ਕਮੇਟੀਆਂ ਦੇ ਉਹਨਾਂ ਨੇ ਸ਼ਿਕਾਇਤਾਂ ਤੇ ਉਹਨਾਂ ਨੇ ਆਪ ਆਪਣੇ ਪਿੰਡਾਂ ਦੇ ਵਿੱਚ ਆਪਣੇ ਇਲਾਕਿਆਂ ਦੇ ਵਿੱਚ ਜਿਹੜੇ ਬੰਦੇ ਨਸ਼ਾ ਵੇਚਦੇ ਸੀਗੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਉਹਦੇ ਬੜੀ ਖੁਸ਼ੀ ਦੀ ਗੱਲ ਹੈ ਪਹਿਲਾਂ ਲੋਕ ਨਹੀਂ ਔਰਦੇ ਨਸ਼ਿਆਂ ਦੇ ਬਦਦ ਕੱਲ ਤੁਸੀਂ ਵੇਖਿਆ ਕਿਦਾਂ ਹਜ਼ਾਰਾਂ ਪੰਜਾਬ ਦੇ ਵਿਲੇਜ ਡਿਫੈਂਸ ਕਮੇਟੀ ਕਾ ਦੇ ਮੈਂਬਰ ਜਿਹੜੇ oath ਲੈਣ ਦੀ ਮੋਗੇ ਪਹੁੰਚੇ ਸੀਗੇ ਕਿੰਨਾ ਅਤਿਸ਼ਾ ਸੀਗਾ ਉਹ ਸਾਡੀ ਸਭ ਸੀਗੀ ਤੇ ਜਿੰਨਾ ਚਿਰ ਤੱਕ ਲੋਕ ਵੀ ਉੱਠਦੇ ਉਹਨਾਂ ਚਿਰ ਤੱਕ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ ਸੋ ਕੱਲ ਜਿਹੜਾ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਦਾ ਇਕੱਠ ਹੋਇਆ ਸਾਡਾ ਇੱਕ ਇਤਿਹਾਸਕ ਕੱਠ ਔਰ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਲਈ ਦੂਸਰੇ ਪੜਾ ਦੀ ਸ਼ੁਰੂਆਤ ਹੈ ਔਰ ਲਾਜ਼ਮੀ ਇਸ ਦੂਸਰੇ ਪੜਾ ਦੀ ਸ਼ੁਰੂਆਤ ਦੇ ਨਾਲ ਅਸੀਂ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਨਸ਼ਾ ਖਤਮ ਕਰਨ ਦੇ ਵਿੱਚ ਕੰਮਜਾਪ ਹੋਊਗੀ ਉਹਦੇ ਬੜੀ ਹਿਦਾਨਗੀ ਮੈਂ ਦਿਖਵਾਦਾ ਪਰਦਾ ਸੀਗਾ ਮੈਨੂੰ ਬੜੀ ਹਿਦਾਨਗੀ ਹੋਈ ਕਿ ਪੰਜਾਬ ਦੇ ਲੋਕ ਨਸ਼ਿਆਂ ਦੇ ਖਿਲਾਫ ਉੱਠੇ ਆ ਪਰ ਪੰਜਾਬ ਦੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਆ ਉਹਨਾਂ ਦੇ ਧਿਰਾਂ ਦੇ ਵਿੱਚ ਬਹੁਤ ਪੀੜ ਹੋਈ ਉਹਦੇ ਜਿਆਦਾ ਬਖਵਾ ਕੇ ਉਹਦੇ ਦੇਖ ਕੇ ਹਰਾਨ ਹੋ ਗਏ ਤੇ ਇਹ ਕੀ ਬੜਿਆ ਪੰਜਾਬ ਦੇ ਵਿੱਚ ਹੁਣ ਉਹ ਪੁੱਠੇ ਸਿੱਧੇ ਬਿਆਨ ਦੇ ਰਹੇ ਆ ਬਿਆਨ ਦੇਣ ਤੋਂ ਪਹਿਲਾਂ ਇਹ ਕੋਈ ਨਛਿਆਂ ਦੀ ਅੱਜ ਦੀ ਪ੍ਰੋਬਲਮ ਨਹੀਂ ਇਹ ਪਿਛਲੇ 15-20 ਸਾਲ ਤੋਂ ਵੱਡੀ ਪ੍ਰੋਬਲਮ ਹੈ ਜਿਹੜੇ ਬੰਦੇ ਮੋਗੇ ਦੀ ਰੈਲੀ ਤੇ ਕਮੈਂਟ ਕਰਦੇ ਨੇ ਕਾਲੀਦਾਲ ਵਾਲੇ ਉਹ ਦੱਸ ਸਕਦੇ ਆ ਕਿ 10 ਸਾਲ ਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਸੀਗੀ ਉਹਨਾਂ ਕਿਸੇ ਨਸ਼ਾ ਸਮਗਲਦੂਚ ਬੇੜ ਵੀ ਮਾਰੀ ਕਾਂਗਰਸ ਦਾ ਪੰਜ ਸਾਲ ਰਾਜ ਰਿਹਾ ਕਪਟਨ ਮਨਿੰਦਰ ਸਿੰਘ ਸੋਨ ਕਿਉਂਕਿ ਗੁਦਕਾ ਸਾਹਿਬ ਫੜ ਕੇ ਆਏ ਸੀਗੇ ਆ ਕੰਗਦ ਅਸੀਂ ਦੱਸ ਸਕਦੇ ਰਾਜੇ ਬੜੇੰ ਨੂੰ ਆੜੀ ਪਰਤਾ ਬਾਜਵੇ ਹੁੜੀ ਕਿ 5 ਸਾਲ ਉਹਨਾਂ ਦੀ ਸਰਕਾਰ ਨੇ ਕੀ ਕੀਤਾ 5 ਸਾਲਾਂ ਚ ਕੋਈ ਮਾਸ ਕੀਤਾ ਹੋਵੇ ਨਸ਼ੇ ਦੇ ਖਿਲਾਫ ਕੋਈ ਲੋਕਾਂ ਨੂੰ ਜਾਗਰਿਤ ਕੀਤਾ ਹੋਵੇ ਕਿ ਸਮਗਲਰ ਦਾ ਘਟ ਆਇਆ ਹੋਵੇ ਕਿਸੇ ਵੱਡੇ ਤੋਂ ਵੱਡੇ ਸਮਗਲਰ ਨੂੰ ਫੜ ਕੇ ਜੇਲ੍ਹ ਤੋਂ ਸੁਟਿਆ ਹੋਵੇ ਇਹ ਦੱਸ ਸਕਦੇ ਪਤਾਜ ਇਹਦੇ ਬਖਲਾੜ ਦੇ ਵਿੱਚ ਆ ਉੱਠ ਪਏ ਤੇ ਜੇ ਨਸ਼ੇ ਦਾ ਬੁੱਧਾ ਖਤਮ ਹੋ ਗਿਆ ਅਸੀਂ ਮਰਤਾਕ ਦਾ ਲਾਂਗੇ ਸਭੀ ਸਿਆਸ ਦੀ ਦੁਕਾਨ ਦਾ ਦੀ ਬੰਦ ਹੋ ਜੂ ਕਿਉਂਕਿ ਕਹਿਣ ਲਈ ਕੁਛ ਨਹੀਂ ਸੋ ਮੈਂ ਸਭ ਦਾ ਕਿ ਕੱਲ ਜੋ ਵਿਲੇਜ ਡਿਫੈਂਸ ਕਮੇਟੀਆਂ ਨੇ ਕੰਮ ਕੀਤਾ ਸਰ ਕੱਲ ਇੱਕ ਵਿਲੇਜ ਡਿਫੈਂਸ ਕਮੇਟੀ ਓਠੀਆਂ ਦੇ ਸਰਪੰਚ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 10 ਲੱਖ ਰੁਪਏ ਦਾ ਜਿਹੜਾ ਇਨਾਮ ਵੀ ਦਿੱਤਾ ਕਿਉਂਕਿ ਪਿਛਲੇ ਦਿਨੀ ਉਹਨਾਂ ਦੀ ਸ਼ਿਕਾਇਤ ਦੇ ਉੱਤੇ 40 ਕਿਲੋ ਜਿਹੜੀ ਫਮਾਕ ਜਿਹੜੀ ਫੜੀ ਗਈ ਸੀਗੀ ਉਹਦੇ ਹੀ ਦੀ ਉਸ ਆਪਰੇਸ਼ਨ ਦੇ ਵਿੱਚ ਸਾਡੀ ਇੱਕ ਐਸਐਚਓ ਸਾਡੀ ਭੈਣ ਛੋਟੀ ਭੈਣ ਰਾਜਾ ਸਾਸੀ ਦੀ ਐਸਐਚਓ ਸਾਡੇ ਡੀਐਸਪੀ ਸਾਹਿਬ ਸਾਡੇ ਮੁਲਾਜ਼ਮ ਉਹਨਾਂ ਸਭ ਨੂੰ ਕਿਸ ਨੂੰ ਲੱਖ ਰੁਪਈਆ ਕਿਸ ਨੂੰ 50-50 ਹਜ਼ਾਰ ਰੁਪਈਆ ਦਿੱਤਾ ਔਰ ਅੱਗੇ ਵੀ ਜੈਕੋਰ ਵਿਲੇਜ ਡਿਫੈਂਸ ਕਮੇਟੀ ਦੇ ਸਾਡੇ ਮੈਂਬਰ ਜਿੱਦਾਂ ਉਠੀਆਂ ਦੇ ਕੰਮ ਕੀਤਾ ਇਦਾਂ ਕੰਮ ਕਰਨਗੇ ਤੇ ਸਾਦ ਅਸੀਂ ਸਾਡੀ ਸਰਕਾਰ ਜਿਹੜੀ ਹੈ ਉਨਾ ਪਿੰਡਾਂ ਨੂੰ ਨਾਮ ਦਊਗੀ ਇਹ ਪਹਿਲਾ ਨਾਮ ਸੀ ਜਿਹੜਾ ਕੱਲ ਸਟੇਜ ਤੋਂ ਦਿੱਤਾ ਗਿਆ ਸੋ ਮੈਂ ਸਮਝਦਾ ਕਿ ਕੱਲ ਵਾਲੀ ਬੀਤੇ ਕੱਲ ਵਾਲੀ ਜਿਹੜੀ ਰੈਲੀ ਹੈ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਵਿਲੇਜ ਡਿਫੈਂਸ ਕਮੇਟੀਆਂ ਉਹ ਬੰਦੇ ਕੀ ਕਹਿ ਰਿਹਾ ਕਹਿੰਦੇ ਆਮ ਆਦਮੀ ਪਾਰਟੀ ਦਾ ਘਟ ਸੀਗਾ ਸਦਾ ਆਮ ਆਦਮੀ ਪਾਰਟੀ ਦਾ ਘਟ ਸੀਗਾ ਉਹ ਵਿਲੇਜ ਡਿਫੈਂਸ ਕਮੇਟੀਆਂ ਦਾ ਘਟ ਸੀਗਾ ਤਾਂ ਹੀ ਤੋਂ ਉੱਥੇ ਚੀਫ ਸੈਕਟਰੀ ਸਾਹਿਬ ਬੋਲੇ ਤਾਂ ਹੀ ਉੱਥੇ डी जी पी साहब बोले लड़ाई को समझो पहला विरोधी लीडर मेरी बेनती है पहला समझो लड़ाई को पंजाब धिर नशा खत्म करने ला रही डिफेंस कमेटियां पंजाब पुलिस साढ़े प्रशासनिक अधिकारी ओद किंतु परिंतु करी जाते उन्होंने पता नहीं लगा कि सा जड़ा कल आला जड़ा नशे विरुद्ध ਉਹ ਤੋਂ ਇਹ ਸਰਕਾਰੀ ਉਹ ਸੀ ਕਿ ਸਾਥ ਸਰਕਾਰੀ ਪ੍ਰੋਗਰਾਮ ਸੀਗਾ ਸੋ ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ ਵਿਲੇ ਡਿਫੈਂਸ ਕਮੇਟੀਆ ਦੇ ਮੈਂਬਰਾਂ ਨੂੰ ਪਿੰਡਾਂ ਵਾਲਿਆਂ ਨੂੰ ਤੁਸੀਂ ਸਾਰੇ ਜਣੇ ਤਗੜੇ ਹੋ ਕੇ ਕੰਮ ਕਰੋ ਆਪਾਂ ਇਹ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਦਾ ਉਹ ਬਦੌਦੀਆਂ ਨੂੰ ਬਚਾਦਿਆਂ ਨੂੰ ਉਦਾਂ ਹੀ ਹੁਣ ਪਤਾ ਦੀ ਲੱਗਦਾ ਵੀ ਹੁਣ ਕੀ ਕਹੀਏ ਸੋ ਉਦਾਂ ਹੀ ਕਿੰਤੂ ਪਰੰਤੂ ਇੱਧਰ ਉਧਰ ਦੀਆਂ ਗੱਲਾਂ ਬਾਤ ਸੋ ਮੈਂ ਅੱਜ ਦੀ ਬੀਟੇਕ ਦੇ ਅੱਜ ਦੇ ਐਸਬੀਸੀ ਦੇ ਨਾਂ ਸਾਰੇ ਪੰਜਾਬੀਆਂ ਨੂੰ ਇਹ ਵਧਾਈ ਦੇਣਾ ਚਾਹੁੰਦਾ ਵਿਲੇਜ ਦਾ ਫਾਇਸ ਕਮੇਟੀ ਦੇ ਮੈਂਬਰਾਂ ਨੂੰ ਵਧਾਈ ਦੇਣਾ ਚਾਹੁੰਦਾ ਧੰਨਵਾਦ ਕਰਨਾ ਚਾਹੁੰਦਾ ਕਿਉਂ ਵੱਡੀ ਜੰਗ ਲਾੜੇ ਪੰਜਾਬ ਦੀ ਜੰਗ ਲਾੜੇ ਸੋਦੀ ਲੀਡਰ ਨੂੰ ਸੁਭਣਾ ਚਾਹੀਦਾ ਪਿੰਡਾਂ ਦੇ ਆਮ ਲੋਕ ਨਸ਼ੇ ਦੇ ਖਿਲਾਫ ਲਾੜੇ ਕੱਲ ਜਿੱਡੀ ਵੱਡੀ ਨਸ਼ਿਆਂ ਦੇ ਖਿਲਾਫ ਰੈਲੀ ਹੋਈ ਕਦੀ ਹੋਈ ਅੱਜ ਤੱਕ ਰੋਦੀਓ ਕਦੀ ਦੱਸੋ ਬੀਬੀ ਤੁਸੀਂ ਕੀ ਕੀਤਾ ਤੇ ਦੋਪਰ ਤੋਂ ਕੰਮ ਨਹੀਂ ਥਾ ਪਹਿਲਾ ਅਪ੍ਰੈਲ ਮਾਰ ਤੋਂ ਤੇ ਤੁਹਾਡੀਆਂ ਸਰਕਾਰਾਂ ਨੇ ਤੁਸੀਂ ਕੁਝ ਕੀਤਾ ਉਦਾਂ ਹੀ ਕਹੀ ਜਾਂਦੇ ਹੋ ਜੀ ਆਹ ਵੀ ਹੋਣਾ ਜੀ ਆਹ ਵੀ ਹੋਣਾ ਤੁਹਾਨੂੰ ਲੱਗਦਾ ਕਿ ਜੇ ਨਸ਼ਾ ਬੰਦ ਹੋ ਗਿਆ ਤੇ ਤੁਹਾਡੀ ਪੋਲੀਟੀਕਲੀ ਦੁਕਾਨਦਾਰੀ ਬੰਦ ਹੋ ਜਾਣੀ ਆ ਪਰ ਇਹ ਯਾਦ ਰੱਖੋ ਪੰਜਾਬ ਦੇ ਵਿੱਚੋਂ ਨਸ਼ਾ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਸਾਡੀ ਪੁਲਿਸ ਸਾਡੇ ਪ੍ਰਸ਼ਾਸਕ ਅਧਿਕਾਰੀ ਜਿਹੜਿਆ ਇਹਨੂੰ ਖਤਮ ਕਰਕੇ ਹਿੱਸਾ ਲੈਣਗੇ